Pathankot ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਨੂੰ ਲੈ ਕੇ ਲੋਕਾਂ ਵਿੱਚ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਹੈ ਅਤੇ ਲੋਕ ਜ਼ਿਲ੍ਹਾ ਪੁਲਿਸ ਦੇ ਅੱਗੇ ਗੁਹਾਰ ਲਗਾ ਰਹੇ ਹਨ ਕਿ ਪੁਲਿਸ ਜਲਦ ਇਸ ਉੱਤੇ ਸਖਤੀ ਕਰੇ ਤਾਂ ਕਿ ਲੋਕ ਰਾਹਤ ਦੀ ਸਾਹ ਲੈ ਸਕਣ। ਦੱਸ ਦਈਏ ਕਿ ਅੱਜ ਵੀ ਸ਼ਹਿਰ ਦੇ ਅਲੱਗ-ਅਲੱਗ ਏਰੀਏ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਣਯੋਗ ਹੈ ਕਿ ਇੱਕ ਘਟਨਾ ਪਠਾਨਕੋਟ ਦੇ ਸੈਲੀ ਰੋਡ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਮਹਿਲਾ ਕੋਲੋਂ ਸਕੂਟੀ ਸਵਾਰ ਨੌਜਵਾਨਾਂ ਵੱਲੋਂ ਪਰਸ ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਦੂਜਾ ਇੱਕ ਗਲੀ ਵਿੱਚ ਲੱਗੇ ਮੋਟਰਸਾਈਕਲ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਦੋਨਾਂ ਘਟਨਾਵਾਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਲੋਕਾਂ ਵਿੱਚ ਰੋਸ ਹੈ ਅਤੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਪੁਲਿਸ ਜਲਦ ਇਸ ਉੱਤੇ ਸਖਤ ਕਾਰਵਾਈ ਕਰੇ ਤਾਂ ਕਿ ਲੋਕਾਂ ਨੂੰ ਰਾਹਤ ਦੀ ਸਾਂਸ ਮਿਲ ਸਕੇ।
ਜਦੋਂ ਦੀ ਪੰਜਾਬ ਦੇ ਵਿੱਚ ਇਹ ਸਰਕਾਰ ਆਈ ਹੈ, ਲਾਅ ਐਂਡ ਆਰਡਰ ਦੇ ਹਾਲਾਤ ਇੰਨੇ ਵਿਗੜ ਚੁੱਕੇ ਨੇ ਕਿ ਅਸੀਂ ਜ਼ਿਕਰ ਹੀ ਨਹੀਂ ਕਰ ਸਕਦੇ। ਪਹਿਲਾਂ ਵੀ ਸਰਕਾਰਾਂ ਰਹੀਆਂ, ਠੀਕ ਹੈ, ਕਮੀਆਂ ਰਹਿੰਦੀਆਂ, ਪਰ ਲਾਅ ਐਂਡ ਆਰਡਰ ਇੰਨਾ ਵਿਗੜਿਆ ਅੱਜ ਤੱਕ ਨਹੀਂ ਕਦੀ ਦੇਖਿਆ। ਪੁਲਿਸ ਪ੍ਰਸ਼ਾਸਨ ਸક્ષਮ ਹੈ, ਪਰ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਪਾਵਰਾਂ ਹੈ, ਉਹ ਯੂਟਿਲਾਈਜ਼ ਨਹੀਂ ਕੀਤੀ ਜਾਣ ਦਿੱਤੀਆਂ ਜਾ ਰਹੀਆਂ। ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਵਿੱਚ ਕੀ ਹਾਲਾਤ ਬਣ ਚੁੱਕੇ, ਪਿੱਛੇ ਜਿਹੇ ਤੁਸੀਂ ਇੱਕ ਵੀਡੀਓ ਵੀ ਸੁਣੀ ਹੋਏਗੀ ਕਿ ਇਹ ਪੁਲਿਸ ਅਧਿਕਾਰੀਆਂ ਨੂੰ ਕੰਮ ਹੀ ਨਹੀਂ ਕਰਨ ਦੇ ਰਹੇ। ਇਸ ਤਰ੍ਹਾਂ ਜਿੱਦਾਂ ਇਹਨਾਂ ਦੀ ਆਪਣੀ ਰਲੀ ਇੱਕ ਚੇਨ ਹੁੰਦੀ ਹੈ ਨਾ, ਉਸ ਮਾਧਿਅਮ ਨਾਲ ਇਹ ਸਰਕਾਰ ਕੰਮ ਕਰ ਰਹੀ ਹੈ। ਦਿਨ ਪ੍ਰਤੀ ਦਿਨ ਚੋਰੀਆਂ, ਗੈਂਗਵਾਰ, ਫਿਰੌਤੀਆਂ ਦੇ ਲਈ ਫੋਨ ਆਣੇ, ਇਹ ਹਾਲਾਤ ਅੱਛੇ ਥੋੜ੍ਹੀ ਹੈ। ਪੰਜਾਬ ਦੀ ਜੋ ਸਥਿਤੀ ਬਣਾਤੀ ਇਹਨਾਂ ਨੇ, ਪੰਜਾਬ ਇੱਕ ਰੰਗਲਾ ਪੰਜਾਬ ਸੀ, ਇੰਨਾ ਵਧੀਆ ਸੂਬਾ ਸੀਗਾ, ਜਿਹਦੀ ਸਥਿਤੀ ਇਹਨਾਂ ਨੇ ਇੰਨੀ ਮਾੜੀ ਕਰਤੀ ਹੈ। ਔਰ ਇਹ ਵੀ ਨਹੀਂ ਪਤਾ ਲੱਗਦਾ ਕਿ ਇਹਨਾਂ ਦੀ ਸਰਕਾਰ ਦੇ ਮੋਹਤਬਾਰ ਨੇ ਜਿਹੜੇ, ਉਹ ਵੀ ਕਿਉਂ ਚੁੱਪ ਨੇ? ਉਹ ਵੀ ਦੇਖ ਰਹੇ ਨੇ ਸਭ ਕੁਝ, ਚਰਚਾ ਕਰਦੇ, ਪਰ ਕਿਉਂ ਨਹੀਂ ਆਪਣੇ। ਇੱਕ ਲੁਧਿਆਣੇ ਦੇ ਵਿੱਚ ਪਰਸੋਂ ਰਾਤ ਨੂੰ ਸੁਣਨ ਨੂੰ ਆਇਆ ਕਿ ਚੋਰਾਂ ਨੇ ਇੰਨੀ ਬੇਰਹਿਮੀ ਨਾਲ ਮਹਿਲਾ ਨੂੰ ਮਾਰ-ਮਾਰ ਕੇ ਖੋਹ ਕਰਤੀ ਉਹਦੇ ਗਹਿਣੇ। ਮੈਂ ਨਿਊਜ਼ ਸੁਣ ਰਿਹਾ ਹੈਗਾ ਕਿ ਇੰਨੀ ਬੁਰੀ ਕੰਡੀਸ਼ਨ, ਇੰਨੇ ਬੁਰੇ ਹਾਲਾਤ ਹੋ ਗਏ ਨੇ। ਪਠਾਨਕੋਟ ਸੈਲੀ ਰੋਡ ਤੇ ਦੇਖੋ, ਮਹਿਲਾ ਦਾ ਪਰਸ, ਸੀਸੀ ਫੁਟੇਜ ਵੀ ਆ ਚੁੱਕੀ ਹੈ, ਫਿਰ ਵੀ ਉਹਦੀ ਕੁਝ ਹਾਲੇ ਤੱਕ ਹੱਲ ਨਹੀਂ ਕਰ ਪਾ ਰਹੀ। ਉਸ ਤੋਂ ਬਾਅਦ ਲਮੀਨੀ ਦੇ ਵਿੱਚ ਪਰਿਵਾਰ ਇੱਕ ਪ੍ਰਯਾਗਰਾਜ ਗਿਆ ਸੀ, ਉਹਨਾਂ ਦੇ ਘਰ ਚੋਂ ਚੋਰੀ ਹੋ ਜਾਣਾ। ਕੱਲ੍ਹ ਕੜਥੋਲੀ ਮਹੱਲੇ ਦੇ ਵਿੱਚ ਇੱਕ ਮੋਟਰਸਾਈਕਲ ਚੁੱਕਿਆ ਗਿਆ। ਸਮਝ ਨਹੀਂ ਲੱਗ ਪਾ ਰਹੀ ਕਿ ਪੁਲਿਸ ਪ੍ਰਸ਼ਾਸਨ ਇੰਨੀ ਚੁੱਪ ਕਿਉਂ ਹੈ। ਸਾਡੇ ਡੀਜੀਪੀ ਸਾਹਿਬ ਕਿਉਂ ਇੰਨੇ ਚੁੱਪ ਨੇ? ਪੰਜਾਬ ਦੀ ਪੁਲਿਸ ਨੂੰ ਇੱਕ ਸੂਰਮੇ ਮੰਨਿਆ ਜਾਂਦਾ। ਪੰਜਾਬ ਪੁਲਿਸ ਉਹ ਪੁਲਿਸ ਹੈ ਜਿਹੜੀ ਆਲ ਇੰਡੀਆ ਲੈਵਲ ਤੇ ਕਿਸੇ ਪੁਲਿਸ ਕੋ ਕੋਈ ਹੱਲ ਨਾ ਹੋਏ, ਉੱਥੇ ਪੰਜਾਬ ਦੀ ਪੁਲਿਸ ਨੂੰ ਭੇਜਿਆ ਜਾਂਦਾ। ਪਰ ਇਸ ਸਰਕਾਰ ਨੇ ਪੰਜਾਬ ਦੀ ਪੁਲਿਸ ਨੂੰ ਉਹਨਾਂ ਦੀਆਂ ਪਾਵਰਾਂ ਖੋਹ ਕੇ ਪੰਜਾਬ ਦੀ ਸਥਿਤੀ ਬੁਰੀ ਹਾਲਤ ਕਰ ਦਿੱਤੀ ਹੈ। ਮੈਂ ਕੇਂਦਰ ਸਰਕਾਰ ਦੇ ਅੱਗੇ ਬੇਨਤੀ ਕਰਦਾ ਕਿ ਤੁਸੀਂ ਇੱਥੇ ਥੋੜ੍ਹੀ ਜਿਹੀ ਅਹਿਮ ਭੂਮਿਕਾ ਨਿਭਾਓ। ਪੰਜਾਬ ਦੇ ਸੀਐਮ ਸਾਹਿਬ ਇੰਨੇ ਸਕਸ਼ਮ ਨਹੀਂ ਹੈ, ਪੰਜਾਬ ਦੀ ਸਰਕਾਰ ਸਕਸ਼ਮ ਨਹੀਂ ਹੈ, ਪੰਜਾਬ ਦੇ ਮੰਤਰੀ ਸੰਤਰੀ ਜਿਹੜੇ ਸਕਸ਼ਮ ਨਹੀਂ ਹੈ, ਉਹ ਆਪਣੀ ਸੱਤਾ ਭੋਗਣ ਦੇ ਵਿੱਚ ਹੋਰ ਆਪਣਾ ਜਿਹੜਾ ਤਿੰਨ ਸਾਲ ਦਾ ਸਮਾਂ ਬੀਤ ਗਿਆ, ਉਹਨਾਂ ਦੇ ਦੋ ਸਾਲ ਰਹਿ ਗਏ ਨੇ, ਉਹ ਭੀਗਣ ਦੇ ਵਿੱਚ ਆਪਣਾ ਆਨੰਦ ਫਰਮਾ ਰਹੇ ਨੇ। ਉਹਨਾਂ ਨੂੰ ਸਰਕਾਰ ਨਾਲ ਕੋਈ ਲੈਣਾ ਦੇਣਾ ਨੂੰ ਉਹਨਾਂ ਨੂੰ ਪਤਾ ਮੁੜ ਕੇ ਉਹਨਾਂ ਦੀ ਸਰਕਾਰ ਨਹੀਂ ਆਣੀ। ਹੋਰ ਪਬਲਿਕ ਇਸ ਸਮੇਂ ਤੰਗ ਹੋ ਚੁੱਕੀ ਦੀ ਹੈ। ਮੈਂ ਹੱਥ ਜੋੜ ਬੇਨਤੀ ਕਰਨਾ ਆਪਣੇ ਐਸਐਸਪੀ ਸਾਹਿਬ ਦੇ ਅੱਗੇ ਵੀ, ਥੋੜ੍ਹਾ ਜਿਹਾ ਤੁਸੀਂ ਪਠਾਨਕੋਟ ਦੀ ਸਥਿਤੀ ਨੂੰ ਗੰਭੀਰਤਾ ਨਾਲ ਦੇਖੋ, ਪਠਾਨਕੋਟ ਕਿੱਥੇ ਦਾ ਕਿੱਥੇ ਜਾ ਰਿਹਾ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਦੇ ਵਿੱਚ ਹੋ ਰਹੀ ਚੋਰੀਆਂ ਦੇ ਬਾਰੇ ਕੀ ਕਹਿਣਾ ਹੈ?
ਕੀ ਕਿਹਾ ਜਾ ਸਕਦਾ ਜੀ? ਇਹ ਦੇਖੋ, ਪਿਛਲੇ ਦੋ ਤਿੰਨ ਮਹੀਨੇ ਤੋਂ ਸ਼ਹਿਰ ਦੇ ਬੁ- ਇੰਨੇ ਬੁਰੇ ਹਾਲਾਤ ਹੋ ਚੁੱਕੇ ਆ ਕਿ ਹਰ ਗਲੀ, ਹਰ ਮੁਹੱਲੇ 'ਚ ਕਦੀ ਮੋਟਰਸਾਈਕਲ ਚੋਰੀ ਹੋ ਜਾਂਦਾ, ਕਦੀ ਕਿਸੇ ਦੇ ਘਰ ਕੋਈ ਚੋਰ ਵੜ ਜਾਂਦਾ। ਪਤਾ ਨਹੀਂ ਕੀ ਹੋ ਰਿਹਾ ਸ਼ਹਿਰ 'ਚ। ਇੰਨੀ ਫੋਰਸ ਵੀ ਲੱਗੀ ਆ, ਸੀਸੀਟੀਵੀ 'ਚ ਵੀ ਬੰਦੇ ਆ ਜਾਂਦੇ, ਪਰ ਫੜਿਆ ਕੋਈ ਨਹੀਂ ਜਾਂਦਾ। ਪਤਾ ਨਹੀਂ ਕਿਆ ਇਹ ਪੁਲਿਸ ਦੀ ਪਤਾ ਨਹੀਂ ਕੀ ਕਰਨ ਡਈ ਇਹ। ਮੈਂ ਤੇ ਪ੍ਰਸ਼ਾਸਨ ਨੂੰ ਕਹਾਂਗਾ, ਜਰਾ ਸਖਤੀ ਕਰੋ ਇੱਥੇ ਤੇ ਮਾਵਾਂ ਭੈਣਾਂ ਦਾ ਬਾਹਰ ਨਿਕਲਣਾ ਬਹੁਤ ਦੁੱਭਰ ਹੋ ਗਿਆ ਜੀ।
ਹਾਂਜੀ।
ਮੈਂ ਇੱਕ ਨਿਊਜ਼ ਦੇਖ ਰਿਹਾ ਸੀ ਕਿ ਸੈਲੀ ਰੋਡ ਤੇ ਵੀ ਕਿਸੇ ਲੇਡੀ ਦਾ ਪਰਸ ਚੁੱਕਿਆ ਗਿਆ। ਸਿੰਘਪੁਰੇ ਮੁਹੱਲੇ ਵੀ ਜਦੋਂ ਗਏ ਦੇ ਕਿਤੇ ਪ੍ਰਯਾਗਰਾਜ, ਉਹਨਾਂ ਦੇ ਘਰ ਪਿੱਛੇ ਦੋ ਢਾਈ ਲੱਖ ਰੁਪਏ ਦੀ ਚੋਰੀ ਹੋ ਗਈ। ਕਰਥੋਲੀ ਮੁਹੱਲੇ ਅੱਜ ਦਾ ਕੇਸ ਤੁਸੀਂ ਦੱਸਣ ਦਿਓ ਜਿਹੜਾ ਕਿ ਸੀਸੀਟੀਵੀ 'ਚ ਵੀ ਆ ਗਿਆ ਬੰਦਾ। ਇਸ ਤੋਂ ਪਹਿਲਾਂ ਮੇਰਾ ਦੋਸਤ ਸੀ ਇੱਕ ਹੀਰਾ ਸਾਡੀ ਗਲੀ ਦੇ, ਉਹਨਾਂ ਦੀ ਮਾਤਾ ਦੀਆਂ ਬਾਲੀਆਂ ਵੀ ਲਾ ਦਿੱਤੀਆਂ। ਪਤਾ ਨਹੀਂ ਜੀ ਕੀ ਹੋਣ ਡਿਆ ਸ਼ਹਿਰ 'ਚ। ਮੈਂ ਤੇ ਕਰ ਪਲੀਜ਼ ਸਖਤੀ ਕਰੋ ਤੇ ਇਹਨਾਂ ਤੇ ਕੋਈ ਐਸੀ ਧਾਰਾ ਜੋੜੋ ਕਿ ਕਿਸੇ ਦੀ ਹਿੰਮਤ ਦੁਬਾਰਾ ਨਾ ਪਵੇ।